ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਵੀਡੀਓ ਹੋਰ ਲੈ ਕੇ ਆਏ ਹਾਂ। ਉਹ ਵੀਡੀਓ ਹੈਗੀ ਹੈ ਜੀ, ਜਿਵੇਂ ਕਿ ਆਪਣੇ ਮਤਲਬ ਕਿ ਘਰ ਜਿਹੜੇ ਕੱਪੜੇ ਮਤਲਬ ਕਿ ਬੇਕਾਰ ਹੋ ਜਾਂਦੇ ਨੇ ਜਾਂ ਫਿਰ ਫਟ ਵਗੈਰਾ ਜਾਂਦੇ ਨੇ ਲੇਡੀਜ਼ ਸੂਟ, ਉਹਨਾਂ ਨੂੰ ਆਪਾਂ ਮਤਲਬ ਕਿ ਸੁੱਟ ਦਿੰਦੇ ਆ ਸ਼ਰਟਾਂ ਨੂੰ, ਕੁੜਤੀਆਂ ਨੂੰ, ਉਹਨੂੰ ਆਪਾਂ ਸੁੱਟਦੇ ਹਾਂ, ਸੁੱਟਣਾ ਨਹੀਂ ਚਾਹੀਦਾ। ਤੇ ਉਹਨੂੰ ਆਪਾਂ ਬਹੁਤ ਹੀ ਵਧੀਆ ਚੀਜ਼ ਬਣਾਵਾਂਗੇ ਤੇ ਬਹੁਤ ਹੀ ਕੰਮ ਦੀ ਚੀਜ਼ ਹੈ ਉਹ ਕੁੜਤੀ ਤੋਂ ਜੋ ਆਪਾਂ ਬਣਾਵਾਂਗੇ। ਤੇ ਚਲੋ ਜੀ, ਸਟਾਰਟ ਕਰਦੇ ਆਪਾਂ ਵੀਡੀਓ। ਜੀ ਇਹ ਹੈਗੀ ਆਪਣੀ ਸ਼ਰਟ, ਦੇਖੋ ਉੱਪਰੋਂ ਵਰਕ ਕਰਿਆ ਹੋਇਆ ਸ਼ਰਟ ਤੇ, ਠੀਕ ਹੈ ਜੀ। ਤੇ ਆਪਣੀ ਇਹ ਸ਼ਰਟ, ਇਹਨੂੰ ਹੋਰ ਕੁਝ ਨਹੀਂ ਹੋਇਆ, ਇਹਦੇ ਨਾਲ ਇੱਥੇ ਟੋਕਾਂ ਜਿਹੀਆਂ ਲੱਗ ਗਈਆਂ ਨੇ, ਆਪੇ ਖਰਾਬ ਜੀ ਹੋ ਗਈ ਇਹ। ਦੇਖੋ ਜੀ, ਇਦਾਂ ਕਰਕੇ ਟੋਕਾਂ ਨਾਲ ਹੁਣ ਇਹਨੂੰ ਪਾਉਣ ਨੂੰ ਦਿਲ ਨਹੀਂ ਕਰਦਾ। ਤੇ ਇਹ ਤੋਂ ਬਣਾਵਾਂਗੇ ਆਪਾਂ ਬਹੁਤ ਹੀ ਕੰਮ ਦੀ ਚੀਜ਼। ਤੇ ਕੀ ਬਣਾਵਾਂਗੇ ਤੁਹਾਨੂੰ ਦੱਸਦੇ ਹਾਂ। ਤੇ ਆਪਾਂ ਨੇ ਸ਼ਰਟ ਇਦਾਂ ਕਰਕੇ ਚੰਗੀ ਤਰ੍ਹਾਂ ਵਿਛਾ ਲੈਣੀ ਆ। ਵਿਛਾ ਕੇ ਜੀ ਸ਼ਰਟ ਨੂੰ ਆਪਾਂ, ਲਓ ਜੀ, ਇਦਾਂ ਕਰਕੇ ਆਪਾਂ ਚੰਗੀ ਤਰ੍ਹਾਂ ਵਿਛਾ ਲਈ ਆ ਸ਼ਰਟ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਦਾ ਇੰਨਾ ਹਿੱਸਾ ਆਪਾਂ ਨੇ ਕੱਟ ਲੈਣਾ, ਇੰਨਾ ਹਿੱਸਾ ਆਪਾਂ ਨੇ ਕੱਟ ਦੇਣਾ। ਕੱਟ ਕਰਕੇ ਫਿਰ ਤੁਹਾਨੂੰ ਦੱਸਦੇ ਕੀ ਚੀਜ਼ ਬਣਦੀ ਹੈ। ਕਟਿੰਗ ਆਪਾਂ ਨੇ ਉੱਪਰੋਂ ਕਰ ਦਿੱਤੀ ਹੈ। ਹੁਣ ਆਪਾਂ ਨੇ ਕੀ ਕਰਨਾ ਹੈ, ਜਿਹੜਾ ਆਪਾਂ ਉੱਪਰਲਾ ਹਿੱਸਾ ਕਟਿੰਗ ਕਰਿਆ, ਇਹ ਤੋਂ ਇੰਨਾ ਹਿੱਸਾ ਜਿਹੜਾ ਆਪਣਾ, ਇਹ ਇਦਾਂ ਕਰਕੇ ਆਪਾਂ ਅੰਦਰ ਨੂੰ ਇਦਾਂ ਕਰਕੇ ਨਾ ਫੋਲਡ ਕਰਕੇ ਤੇ ਸਿਲਾਈ ਲਗਾ ਲਵਾਂਗੇ। ਇਦਾਂ ਇਦਾਂ ਸਿਲਾਈ ਲਗਾਣੀ ਆ। ਤੇ ਇਸ ਤਰ੍ਹਾਂ ਹੀ ਆਪਾਂ ਇੱਧਰ ਇਦਾਂ ਕਰਕੇ ਲਗਾਵਾਂਗੇ। ਤੇ ਜਿਹੜੀ ਆਹ ਵਾਲੀ ਤਣੀ, ਆਹ ਕਮੀਜ਼ ਹੈ, ਸ਼ਰਟ ਹੈ ਇਹ, ਇਹਨੂੰ ਆਪਾਂ ਇੱਧਰੋਂ ਥੋੜਾ ਥੋੜਾ ਫੋਲਡ ਅੰਦਰ ਨੂੰ ਕਰ ਦੇਵਾਂਗੇ, ਠੀਕ ਹੈ, ਜੋ ਧਾਗੇ ਨਾ ਨਿਕਲਣ। ਜਿਹੜੇ ਆਪਣੇ ਨੀਚੇ ਚਾਕ ਆ ਜਾਣਗੇ, ਇਹ ਚਾਕਾਂ ਨੂੰ ਵੀ ਆਪਾਂ ਇੱਧਰ ਸਿਲਾਈ ਲਗਾ ਕੇ, ਇਦਾਂ ਸਿਲਾਈ ਲਗਾ ਕੇ ਤੇ ਇਦਾਂ ਸਿਲਾਈ ਲਗਾ ਲਵਾਂਗੇ। ਤੇ ਜੇ ਤੁਸੀਂ ਇਹਦੇ ਵਿੱਚ ਮਤਲਬ ਕਿ ਆਪਣਾ ਕੋਈ ਪੁਰਾਣਾ ਥੈਲਾ ਪਿਆ ਹੁੰਦਾ, ਉਹ ਵੀ ਇਹਦੇ ਵਿੱਚ ਇਸਤੇਮਾਲ ਕਰ ਸਕਦੇ ਹੋ। ਇਦਾਂ ਕਮੀਜ਼ ਚੱਕ ਕੇ ਨਾ ਇਹਦੇ ਵਿੱਚ ਥੈਲਾ ਧਰ ਸਕਦੇ ਆ ਇੱਕ, ਠੀਕ ਹੈ, ਜਾਂ ਫਿਰ ਮੋਮੀ ਕਾਗਜ਼ ਵਗੈਰਾ। ਜੇ ਤੁਸੀਂ ਉਹ ਨਹੀਂ ਵਰਤਣਾ ਚਾਹੁੰਦੇ, ਮੋਮੀ ਕਾਗਜ਼ ਨਹੀਂ ਪਾਉਣਾ ਚਾਹੁੰਦੇ, ਤਾਂ ਇਦਾਂ ਹੀ ਬਣਾਓ ਤੁਸੀਂ। ਇਹ ਆਪਣਾ ਕਿਚਨ ਵਾਸਤੇ ਬਣਾ ਰਹੇ ਆ ਸਪੈਸ਼ਲ। ਤੇ ਇਹਦੇ ਖਾਸ ਤੌਰ ਤੇ ਤੁਹਾਨੂੰ ਦੱਸਦੇ ਆ, ਇਹ ਲੇਡੀਜ਼ ਵਾਸਤੇ ਬਣੂਗਾ। ਜਿਵੇਂ ਕਿ ਹੁਣ ਮੇਰੀਆਂ ਭੈਣਾਂ ਕੰਮ ਵਗੈਰਾ ਕਰਦੇ ਨੇ ਕਿਚਨ ਦੇ ਵਿੱਚ, ਉਹਨਾਂ ਤੋਂ ਜਿਹੜਾ ਆਪਣਾ ਮਤਲਬ ਕਿ ਸੈਲਫ ਤੇ ਖੜ ਕੇ ਜਦੋਂ ਭਾਂਡੇ ਵਗੈਰਾ ਮਾਂਜਦੀਆਂ ਨੇ, ਉੱਥੋਂ ਆਪਣਾ ਕਮੀਜ਼ ਫਟਣਾ ਸ਼ੁਰੂ ਹੋ ਜਾਂਦਾ ਵਿਚਾਲੋਂ ਜੀ, ਠੀਕ ਹੈ ਜੀ, ਕੱਸ ਕੱਸ ਕੇ ਕਾਂਸ ਨਾਲ। ਤੇ ਉਹਦੇ ਵਾਸਤੇ ਆਪਾਂ ਇਹ ਬਣਾਉਂਦੇ ਆ ਐਪਰਨ, ਠੀਕ ਹੈ ਜੀ। ਐਪਰਨ ਸਭ ਤੋਂ ਵਧੀਆ ਚੀਜ਼ ਬਣੂ। ਲਓ ਜੀ, ਆਪਣਾ ਦੇਖੋ ਇੱਧਰ ਸਿਲਾਈ ਲਗਾ ਲਈ ਹੈ, ਠੀਕ ਹੈ ਜੀ। ਇੱਧਰੋਂ ਜਿਹੜੀ ਆ ਪਾਈਪਿੰਗ ਸੀ ਸਾਰੀ ਦੱਬ ਦਿੱਤੀ ਹੈ ਤੇ ਨਾਲੇ ਆਪਣਾ ਮਤਲਬ ਕਿ ਕੋਰਾ ਜਿਹਾ ਨਿਕਲ ਗਈਆਂ ਨੇ ਸਾਈਡਾਂ ਤੇ, ਤੇ ਇੱਧਰਲੇ ਪਾਸੇ ਵੀ। ਤੇ ਇੱਧਰੋਂ ਆਪਾਂ ਇਹ ਖੁੰਝਾ ਮੋੜ ਦਿੱਤਾ ਸੀ ਤੇ ਇੱਧਰੋਂ ਵੀ ਮੋੜ ਦਿੱਤਾ ਸੀ, ਇੱਧਰੋਂ ਵੀ, ਠੀਕ ਹੈ ਜੀ। ਜਿਹੜੀ ਆਪਣੀ ਬਾਂਹ ਹੈ ਜੀ, ਇਹ ਬਾਂਹ ਦੀ ਆਪਾਂ ਕਟਿੰਗ ਕਰਕੇ ਇਹਦੇ ਵਿੱਚੋਂ ਆਪਾਂ ਨੇ ਲੰਬੀ ਤਣੀ ਬਣਾ ਲਈ ਆ। ਦੇਖੋ ਜਿਹੜੀ ਇਹ ਤਣੀ ਹੈ, ਹੁਣ ਆਪਾਂ ਨੇ ਕੀ ਕਰਨਾ ਹੈ, ਜਿਹੜੀ ਇੱਧਰ ਆਪਾਂ ਫੋਲਡ ਕਰਿਆ, ਇਹਦੇ ਵਿੱਚੋਂ ਦੀ ਕੱਢ ਕੇ ਤਣੀ, ਇਹਦੇ ਵਿੱਚੋਂ ਦੀ ਕੱਢ ਕੇ ਫਿਰ ਤੁਹਾਨੂੰ ਲਾ ਕੇ ਦਿਖਾਉਂਦੇ ਇਹ ਹੈ ਜਿਹੜਾ ਆਪਣਾ ਅਪਰੈਨ ਕਿੱਦਾਂ ਦਾ ਬਣਿਆ। ਲੋ ਜੀ, ਸਿਲਾਈ ਆਪਾਂ ਲਗਾ ਲਈ ਸੀ, ਇੱਧਰ ਵੀ ਲਗਾ ਲਈ, ਇੱਥੇ ਵੀ ਲਗਾ ਲਈ ਤੇ ਇੱਥੇ ਵੀ ਲਗਾ ਲਈ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਨੂੰ ਇਦਾਂ ਪੁੱਠਾ ਪਾਸਾ ਕਰ ਲਿਆ ਤੇ ਇਹ ਤੇ ਇਦਾਂ ਕਰਕੇ ਨਾ ਇੱਥੇ ਸਿਲਾਈ ਲਗਾਵਾਂਗੇ ਤੇ ਇੱਥੇ ਸਿਲਾਈ ਲਗਾਵਾਂਗੇ। ਫਿਰ ਤੁਹਾਨੂੰ ਇਹ ਆਪਾਂ ਲਾ ਕੇ ਦਿਖਾਉਂਦੇ ਆ ਆਪਣੇ ਮਤਲਬ ਕਿ ਫਰੰਟ ਤੇ। ਲੋ ਜੀ, ਤਣੀ ਆਪਾਂ ਨੇ ਇਹਦੇ ਵਿੱਚ ਪਾ ਦਿੱਤੀ ਆ, ਠੀਕ ਹੈ ਜੀ। ਹੁਣ ਤੁਹਾਨੂੰ ਇਹ ਲਾ ਕੇ ਦਿਖਾਉਂਦੇ ਆ। ਇਹਨੂੰ ਇਦਾਂ ਕਰਕੇ ਜੀ, ਇਦਾਂ ਆਪਾਂ ਇਹਦੇ ਵਿੱਚ, ਸੌਰੀ, ਇਦਾਂ ਕਰਕੇ ਇਹਦੇ ਵਿੱਚ ਆਪਾਂ ਗਲ ਵਿੱਚ ਪਾਉਣਾ, ਇਦਾਂ ਗਲ 'ਚ ਪਾ ਕੇ ਫਿਰ ਜਿਹੜੀਆਂ ਇਹ ਤਣੀਆਂ ਨੇ ਇਦਾਂ ਕਰਕੇ ਆਪਾਂ ਖਿੱਚ ਲਵਾਂਗੇ ਦੋਹਾਂ ਪਾਸਿਓਂ, ਠੀਕ ਹੈ ਜੀ। ਬਿਲਕੁਲ ਸਿੱਧਾ ਰੱਖਣਾ ਇਹਨੂੰ ਤੇ ਜਿਹੜੀਆਂ ਤਣੀਆਂ ਨੇ ਆਪਾਂ ਬੈਕ ਸਾਈਡ ਤੇ ਇਦਾਂ ਕਰਕੇ ਬੰਨ ਲਵਾਂਗੇ। ਦੇਖੋ ਜੀ, ਆਪਣਾ ਅਪਰੈਨ ਕਿੰਨਾ ਵਧੀਆ ਬਣ ਕੇ ਰੈਡੀ ਹੋਇਆ। ਇਦਾਂ ਕਰਕੇ ਆਪਾਂ ਹੁਣ ਸੈਲਫ ਤੇ ਖੜ ਕੇ ਆਪਾਂ ਜਿੱਦਾਂ ਮਰਜ਼ੀ ਭਾਂਡੇ ਮਾਂਜ ਸਕਦੇ ਆ ਜਾਂ ਫਿਰ ਰੋਟੀ ਵਗੈਰਾ ਬਣਾ ਸਕਦੇ ਆ ਸੈਲਫ ਤੇ ਖੜ ਕੇ, ਠੀਕ ਹੈ ਜੀ, ਗੈਸ ਉੱਤੇ। ਤੇ ਆਪਣੀ ਜਿਹੜੀ ਆ ਇੱਥੋਂ ਸ਼ਰਟ ਆਪਣੀ ਫਟੀ ਜਾਂਦੀ ਹੈ, ਇਹ ਸ਼ਰਟ ਨਹੀਂ ਫਟਣੀ ਹੈਗੀ ਕਿਉਂਕਿ ਇਹਦੇ ਨਾਲ ਆਪਣੀ ਸ਼ਰਟ ਦੀ ਬਚਤ ਰਹੂਗੀ ਕੁੜਤੀ ਦੀ, ਤੇ ਫਟਣੀ ਨਹੀਂ ਹੈਗੀ। ਤੇ ਜੇ ਆਪਣੇ ਕੱਪੜੇ ਵੀ ਗਿੱਲੇ ਹੋਣਗੇ, ਅਪਰਨ ਗਿੱਲਾ ਹੋ ਜਾਊਗਾ, ਪਰ ਆਪਣੀ ਕਮੀਜ਼ ਕਦੇ ਨਹੀਂ ਗਿੱਲੀ ਹੋਣੀ। ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇਸੇ ਤਰ੍ਹਾਂ ਲੈ ਕੇ ਆਵਾਂ ਰਹਾਂਗੇ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।